ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜੋ ਮਲੂਕਾ ਸਾਹਿਬ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦੀ ਨੂੰਹ ਤੇ ਉਹਨਾਂ ਦਾ ਪੁੱਤ BJP 'ਚ ਚਲੇ ਗਏ। ਅਸੀਂ 10 ਦਿਨ ਪਹਿਲਾਂ ਜਿਹੜੀ ਇਹ ਖਬਰ ਦੇਤੀ ਸੀਗੀ ਕਿ ਉਹਨਾਂ ਦੇ ਪੁੱਤ ਤੇ ਨੂੰਹ BJP 'ਚ ਜਾ ਰਹੇ ਨੇ। ਪਰ ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਹੈ, ਕਿਸੇ ਵੀ ਪਾਰਟੀ ਦੇ ਵਿੱਚ ਕਿਸੇ ਨੇ ਜਾਣਾ ਉਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਗਾ। ਪਰ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਿਹਨੂੰ ਕਰਨਾ ਪੈਂਦਾ ਗਾ? ਵਰਕਰਾਂ ਨੂੰ। ਵਰਕਰ ਹੁੰਦੇ ਆ ਕਿਸੇ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ। ਲੀਡਰ ਵੀ ਅਕਸਰ ਸਟੇਜਾਂ ਤੋਂ ਇਹੀ ਬੋਲਦੇ ਨੇ ਕਿ ਤੁਸੀਂ ਸਾਡੇ ਵਰਕਰ ਨਹੀਂ, ਤੁਸੀਂ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੋ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਹੋਵੇ। ਪਰ ਇੱਥੇ ਮੈਂ ਵਰਕਰਾਂ ਦੇ ਨਾਲ ਥੋੜ੍ਹਾ ਜਿਹਾ ਦੁੱਖ ਸਾਂਝਾ ਕਰਨਾ ਗਾ। ਉਹ ਕਿਉਂ ਕਰਨਾ? ਕਿ ਹਜੇ ਵੀ ਤੁਹਾਡੇ ਕੋਲੇ ਵੇਲਾ ਗਾ। ਵਰਕਰਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੰਨ੍ਹੇ ਭਗਤ ਨਾ ਬਣਿਆ ਕਰੋ, ਕਿਸੇ ਵੀ ਪਾਰਟੀ ਦੇ ਅੰਨ੍ਹੇ ਭਗਤ ਨਾ ਬਣਿਆ ਕਰੋ, ਕਿਉਂਕਿ ਇਹ ਸਕੇ ਬਾਪ ਦੇ ਨਹੀਂ ਹੁੰਦੇ। ਤੁਸੀਂ ਅੱਜ ਦੇਖ ਲਈ ਇਹ ਕਹਾਵਤ, ਜਿਹੜੇ ਲੀਡਰ ਹੁੰਦੇ ਆ ਸਕੇ ਬਾਪ ਦੇ ਨਹੀਂ ਹੁੰਦੇ। ਅੱਜ ਇਹ ਜਿਹੜੀ ਕਹਾਣੀ ਹੈ, ਅੱਜ ਜਿਹੜੀਆਂ ਇਹ ਗੱਲਾਂ ਬਾਤਾਂ ਨੇ, ਇਹ ਸਾਬਤ ਤੇ ਸਿੱਧ ਹੋ ਗਈਆਂ ਨੇ। ਜਿਹੜੀ ਸਿਆਣੇ ਕਹਿੰਦੇ ਸੀ ਲੀਡਰ ਸਕੇ ਬਾਪ ਦੇ ਨਹੀਂ ਹੁੰਦੇ, ਅੱਜ ਤੁਸੀਂ ਦੇਖ ਲਿਆ, ਬਾਪ ਅਕਾਲੀ ਦਲ ਦੇ ਵਿੱਚ, ਪੁੱਤ BJP 'ਚ ਚਲਾ ਗਿਆ। ਕਿਹਦੇ ਕਰਕੇ? ਬਹੁਤੇ ਜਿਹੜੇ ਭਗਤ ਨੇ ਅਕਾਲੀ ਦਲ ਦੇ, ਉਹ ਇਹ ਵੀ ਕਹਿੰਦੇ ਹੋਣਗੇ, ਜਿਹੜੇ ਪੱਕੇ ਇਹਨਾਂ ਦੇ ਭਗਤ ਬਣੇ ਹੁੰਦੇ ਆ, ਜਿਵੇਂ ਚਲੋ ਅਕਾਲੀ ਦਲ ਦੇ ਤਾਂ ਨਹੀਂ ਕਹਿ ਸਕਦੇ, ਅਕਾਲੀ ਦਲ ਦੇ ਵਰਕਰ ਨਹੀਂ ਕਹਿ ਸਕਦੇ, ਕਿਉਂਕਿ ਅਕਾਲੀ ਦਲ ਆ ਜਿਹੜਾ, ਅਕਾਲੀ ਦਲ ਦੇ ਵਰਕਰ ਤਾਂ ਅਕਾਲੀ ਦਲ ਨਾਲ ਖੜ੍ਹੇ ਨੇ। ਜਿਹੜੇ ਅੰਨ੍ਹੇ ਭਗਤ ਹੁੰਦੇ ਆ ਕਿਸੇ ਦੇ, ਕਿਸੇ ਇੱਕ ਲੀਡਰ ਦੇ, ਕਿਸੇ ਨਿੱਜੀ ਕਿਸੇ ਬੰਦੇ ਦੇ, ਉਹਨਾਂ ਦੇ ਭਗਤ ਅੱਜ ਵੀ ਇਹ ਕਹਿੰਦੇ ਹੋਣਗੇ ਕਿ ਇਹ ਸਾਡੇ ਲਈ ਉੱਧਰ ਗਿਆ। ਨਹੀਂ ਦੋਸਤੋ, ਉਹ ਸਿਰਫ ਆਪਣੇ ਸਵਾਰਥ ਲਈ ਤੇ ਆਪਣੇ ਘਰ ਦੀਆਂ ਲੋੜਾਂ ਲਈ ਉੱਧਰ ਗਏ ਨੇ। ਪਰ ਇੱਥੇ ਵਰਕਰਾਂ ਨੂੰ, ਅੰਨ੍ਹੇ ਭਗਤਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਕਿਸੇ ਪਾਰਟੀ ਨਾਲ ਜੁੜਦੇ ਹੋ, ਉਸ ਦੀਆਂ ਚੰਗਿਆਈਆਂ ਨਾਲ ਜੁੜੋ, ਨਾ ਕਿ ਉਹਦੀਆਂ ਜਿਹੜੇ ਆਪ ਉਹਦੇ ਨਿੱਜੀ ਸਵਾਰਥ ਜਾਂ ਨਿੱਜੀ ਕਿਸੇ ਕੰਮਾਂ ਦੇ ਨਾਲ ਨਾ ਜੁੜੋ। ਉੱਥੇ ਮੈਂ ਇੱਕ ਗੱਲ sukhbeer Badal ਸਾਹਿਬ ਨੂੰ ਵੀ ਇੱਕ ਗੱਲ ਸਲਾਹ ਦੇਣੀ ਚਾਹੁੰਦਾ ਗਾ, ਕੋਸ਼ਿਸ਼ ਕਰਿਓ ਤੁਸੀਂ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਜਿਹੜੇ ਅਕਾਲੀ ਦਲ ਦੇ ਸੱਚੇ ਤੇ ਸੁੱਚੇ ਵਰਕਰ ਨੇ, ਉਹਨਾਂ ਨੂੰ ਮੈਂ ਗੱਲ ਕਹਿਣੀ ਚਾਹੁੰਦਾ। ਵੈਸੇ ਇਹ ਗੱਲ ਢੁੱਕਦੀ ਸਾਰੀਆਂ ਪਾਰਟੀਆਂ ਤੇ ਹੈ, ਪਰ sukhbeer Badal ਨੂੰ ਮੈਂ ਕਿਉਂ ਸਲਾਹ ਦੇਣੀ ਚਾਹੁੰਦਾ? ਕਿਉਂਕਿ ਇਹ ਗੱਲ ਆ ਜਿਹੜੀ 10 ਦਿਨ ਪਹਿਲਾਂ ਦੀ ਚਰਚਾ ਦੇ ਵਿੱਚ ਚੱਲੀ ਜਾਂਦੀ ਸੀ। 10 ਦਿਨ ਦੀ ਤਾਂ ਪੂਰੀ ਚਰਚਾ ਦੇ ਵਿੱਚ ਸੀ ਗੱਲ, ਇਹ ਸਾਲ 2 ਸਾਲ ਪਹਿਲਾਂ ਦੀ ਚੱਲੀ ਜਾਂਦੀ ਸੀ।
ਕਿ ਭਾਈ ਮਲੂਕਾ ਸਾਹਿਬ ਦਾ ਪਰਿਵਾਰ ਆ ਜਿਹੜਾ ਉਹ BJP 'ਚ ਜਾ ਸਕਦਾ ਗਾ। ਪਹਿਲਾਂ ਵੀ ਗੱਲ ਰੁਕ ਗਈ ਸੀ, ਹੁਣ ਇਸ ਵਾਰ ਪੁੱਤ ਤੇ ਨੂੰਹ ਚਲੇ ਗਏ। ਪਰ ਇੱਥੇ ਮੈਂ sukhbeer Badal ਨੂੰ ਜਿਹੜੀ ਸਲਾਹ ਦੇਣੀ ਚਾਹੁੰਦਾ, ਉਹ ਇਹ ਸਲਾਹ ਦੇਣੀ ਚਾਹੁੰਦਾ ਗਾ ਕਿ ਬਾਦਲ ਸਾਹਿਬ, ਤੁਹਾਨੂੰ ਸਾਰੇ ਜਿਹੜੇ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਜਦੋਂ ਆਮ ਲੋਕਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਮਲੂਕਾ ਸਾਹਿਬ ਦਾ ਪਰਿਵਾਰ, ਪੁੱਤ ਤੇ ਨੂੰਹ BJP 'ਚ ਜਾ ਸਕਦੇ ਆ, ਤੁਹਾਨੂੰ ਵੀ ਇਸ ਗੱਲ ਦਾ ਪਤਾ ਸੀ। ਕਿਉਂ ਨਹੀਂ ਤੁਸੀਂ ਇਹੋ ਜਿਹੇ ਲੀਡਰਾਂ ਨੂੰ ਪਹਿਲਾਂ ਹੀ ਪਾਰਟੀ ਦੇ ਵਿੱਚੋਂ ਕੱਢ ਦਿੰਦੇ? ਕਿਉਂਕਿ ਜਿਹੜੇ ਇਹ ਲੀਡਰ ਨੇ, ਇਹ ਪਾਰਟੀ ਨੂੰ ਛੱਡ ਕੇ ਜਾਣਾ ਆਪਣੇ ਆਪ ਦੇ ਵਿੱਚ ਰੁਤਬਾ ਸਮਝਦੇ ਨੇ ਕਿ ਅਸੀਂ ਪਾਰਟੀ ਛੱਡ ਕੇ ਗਏ ਆ, ਨਵੀਂ ਪਾਰਟੀ ਜੁਆਇਨ ਕੀਤੀ। ਜੇ ਤੁਸੀਂ ਪਾਰਟੀ ਦੇ ਵਿੱਚੋਂ ਕੱਢਿਆ ਹੁੰਦਾ ਤਾਂ ਕੱਢੇ ਬੰਦੇ ਨੂੰ ਆਪਾਂ ਸਮਝ ਸਕਦੇ ਹਾਂ ਕਿ ਇਹਨੂੰ ਯਾਰ ਪਾਰਟੀ ਚੋਂ ਕੱਢਿਆ ਸੀ ਕਿਸੇ ਬੰਦੇ ਨੇ। ਜਿਵੇਂ ਪਿੱਛੇ ਜੇ ਤੁਸੀਂ ਜਗਮੀਤ ਬਰਾੜ ਤੇ ਕਾਰਵਾਈ ਕੀਤੀ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਾ। ਹੋਰ ਵੀ ਬਹੁਤ ਪਾਰਟੀਆਂ ਦੇ ਵਿੱਚ ਜਿਹੜੇ ਕੋਈ ਵੀ ਲੀਡਰ ਜਦੋਂ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਜਾਂ ਪਾਰਟੀ ਦੇ ਜਿਹੜੇ ਕਰਤਾ ਧਰਤਾ ਜਾਂ ਪਾਰਟੀ ਦੀਆਂ ਜਿਹੜੀਆਂ ਵੀ ਕੋਈ ਸ਼ਰਤਾਂ ਹੁੰਦੀਆਂ ਨੇ, ਜਿਹੜਾ ਉਹਨਾਂ ਨੂੰ ਫੋਲੋ ਨਹੀਂ ਕਰਦਾ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਗਾ। ਪਰ ਹੁਣ ਵੀ ਤੁਹਾਡੇ ਕੋਲੇ ਵੇਲਾ ਗਾ, ਤੁਹਾਡੀ ਪਾਰਟੀ ਦੇ ਵਿੱਚ ਹੋਰ ਵੀ ਜਿਹੜੇ ਲੀਡਰ ਜਾਣਾ ਚਾਹੁੰਦੇ ਆ BJP ਦੇ ਵਿੱਚ, ਉਹਨਾਂ ਨੂੰ ਇੱਕ ਵਾਰ ਵਾਰਨਿੰਗ ਦੇਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿਓ। ਉਹਦੇ ਵਿੱਚ ਤੁਹਾਡਾ ਜਿਹੜਾ ਰੁਤਬਾ ਗਾ ਉਹ ਹੋਰ ਉੱਚਾ ਹੋਵੇਗਾ, ਹੋਰ ਉੱਚਾ ਹੋਵੇਗਾ। ਇਹਦੇ ਕਰਕੇ ਹੁਣ ਜਿਹੜਾ ਉਹ ਹੁਣ ਅਕਾਲੀ ਦਲ ਨੂੰ ਉਹ ਨੀਵਾਂ ਦਿਖਾ ਰਹੇ ਨੇ। ਜਦੋਂ ਵੀ ਛੱਡ ਕੇ ਜਾਂਦੇ ਆ, ਮੈਂ ਇਕੱਲੇ ਅਕਾਲੀ ਦਲ ਦੀ ਗੱਲ ਨਹੀਂ ਕਰਦਾ, ਪਿੱਛੇ ਜੇ ਆਮ ਆਦਮੀ ਪਾਰਟੀ 'ਚ ਛੱਡ ਕੇ ਗਏ ਨੇ ਜਿਹੜੇ 2 MLA MP ਬਣਾਏ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, MLA ਨੇ ਉਹਨਾਂ ਨੂੰ MP ਤੇ MLA ਬਣਾਇਆ। ਹੋ ਸਕਦਾ ਉਹ ਕਦੇ MLA MP ਬਣ ਹੀ ਨਾ ਸਕਦੇ ਇਹ ਤੋਂ ਬਾਅਦ ਵੀ। ਆਹ ਜੇ ਆਮ ਆਦਮੀ ਪਾਰਟੀ ਉਹਨਾਂ ਨੂੰ ਨਾ ਜਿਤਾਉਂਦੀ, ਹੋ ਸਕਦਾ ਉਹ MLA MP ਨਾ ਬਣਦੇ, ਉਹਨਾਂ ਦੇ ਕਰਮਾਂ 'ਚ ਹੀ ਨਾ ਹੁੰਦਾ। ਪਰ ਜਦੋਂ ਉਹ ਛੱਡ ਕੇ ਗਏ ਨੇ, ਪਾਰਟੀ ਕੋਈ ਚੰਗੀ ਆ ਮਾੜੀ, ਆਪਾਂ ਉਹ ਗੱਲ ਨਹੀਂ ਕਰ ਰਹੇ, ਗੱਲ ਕਰਦੇ ਹਾਂ ਆਪਾਂ ਆਮ ਲੋਕਾਂ ਦੀ, ਆਮ ਵਰਕਰਾਂ ਦੀ, ਵੀ ਆਮ ਵਰਕਰ ਕਿੱਧਰ ਜਾਣ। ਵੀ ਇਹ ਚੀਜ਼ ਦਾ ਖਿਆਲ ਸਾਰੀਆਂ ਪਾਰਟੀਆਂ ਵਾਲੇ ਰੱਖਿਆ ਕਰੋ, ਕਿਉਂਕਿ ਇਹ ਨਿੱਜੀ ਸਵਾਰਥਾਂ ਲਈ ਛੱਡ ਕੇ ਜਾਂਦੇ ਨੇ ਤੁਹਾਨੂੰ, ਨਾ ਕਿ ਵਰਕਰਾਂ ਲਈ। ਹੁਣ ਦੇਖਿਓ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਕੁਛ ਹੋਣ ਵਾਲਾ ਗਾ, ਉਹ ਵੀ ਤੁਹਾਡੇ ਨਾਲ ਜ਼ਰੂਰ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਵੀਡੀਓ ਵੀ ਅਸੀਂ 10 ਦਿਨ ਪਹਿਲਾਂ ਅਪਲੋਡ ਕਰਤੀ ਸੀ, ਉਦੋਂ ਹਜੇ ਉਦੋਂ ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਉਹ ਬਹੁਤ ਕੁਛ ਹੋਣ ਵਾਲਾ ਹੈ। ਮੈਂ ਸਾਰੀਆਂ ਪਾਰਟੀਆਂ ਵਾਲਿਆਂ ਨੂੰ ਬੇਨਤੀ ਕਰਦਾਗਾ, ਸਾਰੇ ਪਾਰਟੀ ਪ੍ਰਧਾਨਾਂ ਨੂੰ, ਕਿ ਜਿਹੜੇ ਤੁਹਾਡੀਆਂ ਪਾਰਟੀਆਂ ਦੇ ਵਿੱਚੋਂ ਭੱਜਣਾ ਚਾਹੁੰਦੇ ਆ, ਚਾਹੇ ਉਹ BJP 'ਚ ਜਾਣਾ ਚਾਹੁੰਦੇ ਆ, ਕਿਸੇ ਵੀ ਪਾਰਟੀ ਦੇ ਵਿੱਚ ਜਾਣਾ ਚਾਹੁੰਦੇ ਆ, ਤੁਹਾਨੂੰ ਉਹ ਪਤਾ ਹੈਗਾ ਉਹਨਾਂ ਦਾ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਰਿਸ਼ਤੇਦਾਰ ਗੁੱਸੇ ਆ ਆਪਣੇ ਨਾਲ, ਕਿਹੜਾ ਨਹੀਂ ਗੁੱਸੇ, ਕਿਹੜਾ ਆਪਣੇ ਨਾਲ ਸਿੱਧੀ ਨਿਗਾਹ ਨਾਲ ਗੱਲ ਕਰਦਾ, ਕਿਹੜਾ ਮੂੰਹ ਪਾਸੇ ਕਰਦਾ ਗਾ। ਸਾਰੀਆਂ ਗੱਲਾਂ ਦਾ ਪਤਾ ਹੁੰਦਾ ਗਾ ਆਪਾਂ ਨੂੰ, ਤੇ ਤੁਹਾਨੂੰ ਵੀ ਇਹ ਸਾਰੀਆਂ ਗੱਲਾਂ ਦਾ ਪਤਾ ਕਿਹੜੇ ਤੁਹਾਡੇ 'ਚ ਰਹਿਣਾ ਚਾਹੁੰਦੇ ਆ, ਕਿਹੜੇ ਜਾਣਾ ਚਾਹੁੰਦੇ ਆ। ਜਿਹੜੇ ਜਾਣਾ ਚਾਹੁੰਦੇ ਆ ਉਹਨਾਂ ਲਈ ਦਰਵਾਜ਼ੇ ਖੋਲ੍ਹ ਦਿਓ ਤੇ ਉਹਨਾਂ ਨੂੰ ਉਹਨਾਂ ਦਾ ਬਾਈਕਾਟ ਕਰਕੇ ਕਿਉਂ ਤੁਸੀਂ ਵਰਕਰਾਂ ਨੂੰ ਗੁੰਮਰਾਹ ਕਰ ਰਹੇ ਹੋ, ਕਿਉਂ ਆਪਦੀ ਵੋਟ ਦਾ ਜਿਹੜਾ ਖਰਾਬ ਕਰ ਰਹੇ ਹੋ। ਇਸੇ ਤਰ੍ਹਾਂ ਹੀ ਜਿਹੜਾ ਅੱਜ ਜਿਹੜੀ ਆਪਣੀ ਇਹ BJP ਦੇ ਵਿੱਚ ਜੁਆਇਨਿੰਗ ਹੋਈ ਹੈ ਗੁਰਪ੍ਰੀਤ ਮਲੂਕਾ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਪਰਮਜੀਤ ਕੌਰ, ਉਹਨਾਂ ਨੂੰ ਵੀ ਸਾਡੇ ਵੱਲੋਂ ਜਿਹੜੀਆਂ ਚਲੋ ਕੋਟ ਕੋਟ ਮੁਬਾਰਕਾਂ ਵੀ ਦਿੰਦੇ ਹਾਂ ਅਸੀਂ। ਚਲੋ ਨਵੀਂ ਪਾਰਟੀ ਦੇ ਵਿੱਚ ਗਏ ਨੇ, ਅਸੀਂ ਚਾਹੁੰਦੇ ਹਾਂ ਕਿ ਉਹ ਚਲੋ ਇਸ ਪਾਰਟੀ ਦੇ ਤਾਂ ਨਹੀਂ ਬਣ ਸਕੇ ਤੇ ਹੁਣ ਉਹ ਪਾਰਟੀ ਦੇ ਵਿੱਚ ਜਾ ਕੇ ਆਪਦੀ ਜੋ ਲੋਕਾਂ ਦੇ ਸਵਾਰਥ ਲਈ ਕੰਮ ਕਰਨ, ਨਾ ਕਿ ਆਪਣੇ ਨਿੱਜੀ ਸਵਾਰਥਾਂ ਲਈ। ਅਸੀਂ ਇਹ ਅਪੀਲ ਕਰਦੇ ਹਾਂ ਮਲੂਕਾ ਪਰਿਵਾਰ ਨੂੰ, ਵਧਾਈ ਵੀ ਦਿੰਦੇ ਹਾਂ BJP 'ਚ ਜਾਣ ਲਈ, ਤੇ ਵਰਕਰਾਂ ਨੂੰ ਵੀ ਅਸੀਂ ਜਿਹੜੇ ਵਰਕਰ ਅੰਨ੍ਹੇ ਭਗਤ ਸੀ ਉਹਨਾਂ ਨਾਲ ਵੀ ਅਸੀਂ ਇਹ ਦੁੱਖ ਸਾਂਝਾ ਵੀ ਕਰਦੇ ਹਾਂ, ਜਿੱਥੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਦੁੱਖ ਸਾਂਝਾ ਵੀ ਕਰਦੇ ਹਾਂ, ਤੇ ਤਾਂ ਜੋ ਇਹੋ ਜਿਹੇ ਜਿਹੜੇ ਲੀਡਰ ਨੇ ਉਹਨਾਂ ਤੋਂ ਤੁਸੀਂ ਬਚੋ ਜਿਹੜੇ ਆਪਣੇ ਸਕੇ ਬਾਪ ਦੇ ਨਹੀਂ ਹੁੰਦੇ। ਮੈਂ ਦੁਬਾਰਾ ਫੇਰ ਰਿਪੀਟ ਕਰਦਾ, ਇਹੋ ਜਿਹੇ ਲੀਡਰਾਂ ਤੋਂ ਤੁਹਾਨੂੰ ਬਚਣ ਦੀ ਲੋੜ ਹੈ, ਕਿਉਂਕਿ ਆਪਣੇ ਹਰੇਕ ਬੰਦਾ ਅੱਜ ਕੱਲ੍ਹ ਇੰਨਾ ਬਿਜੀ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ, ਆਪਣੇ ਕੰਮ ਕੰਨੀ ਧਿਆਨ ਦਿਓ, ਖੇਤੀਬਾੜੀ ਕੰਨੀ ਧਿਆਨ ਦਿਓ, ਕਿਉਂਕਿ 6 ਮਹੀਨਿਆਂ ਬਾਅਦ ਫਸਲ ਆਉਂਦੀ ਹੈਗੀ, ਉਹ ਵੀ ਆਪਾਂ ਹੌਲੀ ਹੌਲੀ ਮੰਨ ਲਓ ਜੇ ਹੁਣ ਕਣਕ ਵੱਢਣ ਵਾਲੀ ਸੀ, ਲੀਡਰ ਤਾਂ ਹੁਣ ਜਿਵੇਂ BJP ਦੀ ਖੇਤੀ ਤਾਂ ਹੋਣਾ ਹੈ, ਆਹ 5 ਸਾਲ ਰਾਜ ਕਰਨਗੇ ਹੁਣ ਵੋਟਾਂ ਦੇ ਵਿੱਚ ਜਿਹੜੇ ਲੀਡਰ, ਖੇਤੀ ਇਹਨਾਂ ਦੀ ਇਹ 5 ਸਾਲਾਂ ਬਾਅਦ ਇੱਕ ਵਾਰੀ ਜਿਵੇਂ ਆਪਾਂ ਫਸਲ ਵੱਢ ਲਈ ਤੇ 5 ਸਾਲ ਮੁੜ ਕੇ ਇਹਨਾਂ ਕੋਲੇ ਲੋੜ ਨਹੀਂ ਪੈਂਦੀ ਲੋਕਾਂ ਕੋਲੇ ਜਾਣ ਦੀ। ਤੇ ਆਪਾਂ ਆਪਣੇ ਕੰਮਾਂ ਕੰਨੀ ਕਾਰਾਂ ਕੰਨੀ ਧਿਆਨ ਕਰੀਏ, ਜਿਹੜੀਆਂ ਕੋਈ ਆਪਣੇ ਕੰਮਕਾਰ ਨੇ, ਰੁਜ਼ਗਾਰ ਆ ਜਿਹੜਾ ਆਪਾਂ ਜਿੱਥੋਂ ਆਪਾਂ ਨੂੰ ਕਮਾਈ ਹੁੰਦੀ ਆ, ਜਿਸ ਦੇ ਨਾਲ ਆਪਣੇ ਘਰ ਦੇ ਖਰਚੇ ਚੱਲਦੇ ਨੇ। ਬਚੋ ਇਹਨਾਂ ਦੇ ਲੀਡਰਾਂ ਤੋਂ। ਧੰਨਵਾਦ ਦੋਸਤੋ, ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਜਰੂਰ ਕਮੈਂਟ ਕਰਕੇ ਤੇ ਸ਼ੇਅਰ ਜਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।